ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੋਗਾ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਆ ਜਾਂਦਾ, ਤਹਿਸੀਲ ਬਟਾਲਾ ਦੇ ਨੇੜੇ ਮੇਨ ਕਸਬਾ, ਮੇਨ ਸ਼ਹਿਰ ਜਿਹੜਾ ਉਹ ਸੱਜਣੋ ਜੈਂਤੀਪੁਰ ਰਹਿ ਜਾਂਦਾ। ਅਰਮਾਨ ਨੂੰ ਮਿਲਾਉਣ ਲੱਗੇ ਤੁਹਾਨੂੰ ਤੋਕੜਾਂ ਗੱਭਣਾ ਚੈੱਕ ਪਾਸ ਵਾਲੇ ਭਰਾ ਨੂੰ। ਜ਼ਿਆਦਾਤਰ ਮਈਆਂ ਇਸ ਅੱਡੇ ਤੇ ਤੋਕੜਾਂ ਗੱਭਣਾ ਚੈੱਕ ਪਾਸ ਵੀਰ ਹਰੀ ਲੈ ਕੇ ਆਉਂਦੇ ਆ। ਉੱਚੇ ਬੱਚੇ 'ਚ ਵੀ ਆ ਜਾਂਦੀਆਂ, ਸੱਜਰਾਂ ਵੀ ਆ ਜਾਂਦੀਆਂ, ਤਕਰੀਬਨ ਸਾਰਾ ਮਾਲ ਹੀ ਹਰ ਵੈਰਾਈਟੀ ਦਾ ਮਾਲ ਵੀਰ ਹਰੀ ਲੈ ਕੇ ਆਉਂਦੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਤੇ ਜਿਹੜੀ ਆ ਗਈ ਪਸੰਦ ਕਰਕੇ ਤਸੱਲੀ ਕਰਿਓ ਖਰੀਦਦਾਰੀ। ਆ ਬੱਚੇ ਵਾਲੀ ਝੋਟੀ ਮੈਂ ਕਿੰਨਾ ਦੁੱਧ ਬਾਅਦ ਸਾਰਾ ਹਿਸਾਬ ਕਿਤਾਬ ਅਰਮਾਨ ਤੋਂ ਪੁੱਛਦੇ ਆ। ਆਜੋ ਲਈਏ ਜਾਣਕਾਰੀ ਅਰਮਾਨ ਘੋਗੇ ਵਾਲੇ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ, ਚੜ੍ਹਦੀ ਕਲਾ। ਅਰਮਾਨ, ਤੂੰ ਸੁਣਾ ਮੇਰਾ ਭਰਾ।
ਬਸ ਵਧੀਆ ਵਧੀਆ ਜੀ।
ਮੇਰਾ ਦਾਤੇ ਦੀਆਂ ਸ਼ੁਕਰ ਹੈ, ਕਿਰਪਾ ਹੀ ਬਣਾਈ ਰੱਖੇ ਆਪਦੀ।
ਹਾਂਜੀ ਹਾਂਜੀ, ਕਿਰਪਾ ਮਾਲਕ ਦੀ ਤੇ। ਹਾਂਜੀ ਹਾਂਜੀ।
ਤੇ ਅਰਮਾਨ, ਆਪਣਾ ਐਡਰੈਸ ਤਾਂ ਦੱਸੀਏ ਇੱਥੋਂ ਦਾ।
ਐਡਰੈਸ ਵੀਰ ਜੀ, ਪਿੰਡ ਹੈ ਆਪਣਾ ਘੋਗਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ ਹੈ ਵੀਰ ਜੀ। ਨੰਬਰ ਹੈਗਾ ਵਾ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ, ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ ਵੀਰ ਜੀ ਨੰਬਰ ਆ।
ਠੀਕ ਆ, ਓਕੇ।
ਵੀਰਾਂ ਨੂੰ ਫੇਰ ਬੇਨਤੀ ਇਹੋ ਕਰਦੇ ਆ ਵੀ ਐਂਡ ਤੱਕ ਵੀਡੀਓ ਵੇਖਿਓ।
ਹਾਂ
ਬਾਕੀ ਤਿੰਨ ਤੋਕੜਾਂ ਗੱਭਣਾ ਜੇ, ਪਹਿਲਣ ਦੋ ਦੂਜੇ ਦੂਜੇ ਸੂਏ ਨੇ, ਇੱਕ ਬੱਚੇ ਵਾਲੀ ਤੁਹਾਨੂੰ ਵਿਖਾਵਾਂਗੇ ਮਗਰ ਕੱਟੀ ਆ।
ਠੀਕ। ਤਿੰਨ ਤੋਕੜਾਂ ਗੱਭਣਾ ਚੈੱਕ ਪਾਸ,
ਹਾਂਜੀ, ਤੇ ਜਾਇਜ਼ ਕੀਮਤ ਦੇ ਉੱਤੇ, ਜਮਾਂ ਨੋਰਮਲ ਕੀਮਤ ਦੇ ਉੱਤੇ ਜੇ।
ਠੀਕ ਆ, ਓਕੇ ਜਮਾਂ ਹੀ ਠੀਕ ਆ।
ਹਾਂਜੀ ਹਾਂਜੀ। ਤੇ ਤੁਹਾਨੂੰ ਪਹਿਲਾਂ ਖੋਲ ਕੇ ਵਿਖਾਉਂਦੇ ਆ ਜੀ, ਬੱਚੇ ਵਾਲੀ ਵਿਖਾਉਂਦੇ ਖੋਲ ਕੇ ਤੁਹਾਨੂੰ।
ਹਾਂ, ਇਹ ਝੋਟੀ ਆਪਣੀ ਅਰਮਾਨ ਸੂਆ ਕਿਹੜਾ ਸੂਈ ਆ?
ਇਹ ਸੂਆ ਦੂਜਾ ਸੂਈ ਆ ਤੇ ਮਗਰ ਇਹਦੇ ਆ ਕੱਟੀ।
ਓਕੇ, ਠੀਕ ਆ।
ਮੇਰੇ ਕੋ ਆਈ ਏ ਸੁਬਾਹ ਸਵੇਰੇ, ਅੱਜ ਹੀ ਆਈ ਆ।
ਅੱਜ ਹੀ ਆਈ ਹੈ ਜੇ। ਕੀ ਕਹਿੰਦੇ ਦੁੱਧ ਦੁੱਧ ਕੀ ਇਹਦੇ ਕੋਲੇ?
ਦੁੱਧ ਉਹ ਅੱਠ ਕਿਲੋ ਆਂਦੇ, ਤੁਸੀਂ ਸੱਤ ਕਿਲੋ ਲਾ ਲਓ, ਕਿਉਂਕਿ ਸਵੇਰੇ ਆਈ ਆ, ਪਾਈਆ ਖੰਡ ਕਿਲੋ ਘੱਟ ਵੀ ਜਾਂਦਾ ਵਾ, ਕਿਉਂਕਿ ਨਵੀਂ ਆਈ ਆ।
ਠੀਕ ਆ, ਹਾਂ, ਸੱਤ ਕਿਲੋ ਦੁੱਧ ਚਵਾ ਦਿਆਂਗੇ ਜਿਹੜਾ ਮਰਜ਼ੀ ਆ ਜੇ।
ਵੱਡੀ ਆ ਝੋਟੀ, ਮਲਵੈਣ ਆ, ਸਾਰੀ ਚੰਗੀ ਆ,
ਠੀਕ ਆ ਸੱਜਣੋ, ਕਰ ਲਓ ਚੈੱਕ।
ਸਾਫ ਸੁਥਰੀ ਆ,
ਮੈਂ ਲੇਵੇ ਭਾਂਡੇ ਦੀ ਸਾਫ ਸੁਥਰੀ
ਮਲਵੈਣ ਆ ਭਾਜੀ, ਮਾਲਵੇ ਦੀ ਮੈਂ।
ਇਹ।
ਹਾਂਜੀ ਹਾਂਜੀ
ਲਓ ਵੀ ਸੱਜਣੋ, ਮਲਵੈਣ ਮਾਲਵੇ ਏਰੀਏ ਦੀ, ਕਿਆ ਬਾਤ ਆ। ਤੇ ਮਗਰ ਆ ਗਈ ਇਹਦੇ ਕੱਟੀ, ਸਫਾਈਆਂ ਸਫੂਈਆਂ ਚੰਗੀਆਂ ਲੱਗੀਆਂ ਝੋਟੀ ਨੂੰ।
ਹਾਂਜੀ ਹਾਂਜੀ ਭਾਜੀ।
ਤੇ ਚੋਣ ਇੱਕ ਨੰਬਰ,
ਭਾਜੀ ਸੀਲ ਬੜੀ ਆ, ਧਾਰ ਪੋਲੀ ਆ, ਚੋਣ ਚਾਣ ਵਧੀਆ ਸਭ ਕੁਝ, ਜਿਹੜਾ ਮਰਜੀ ਚੋਲੇ, ਸਾਰੀ ਚੰਗੀ ਭਾਜੀ।
ਓਕੇ। ਬਾਕੀ ਬਰੀਕੀਆਂ ਚੰਗੀਆਂ।
ਮੇਰੇ ਕੋਲ ਸਵੇਰੇ ਹੀ ਆਈ ਅੱਜ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਅਰਮਾਨ, ਦੇ ਕਿੰਨੇ ਦੀ ਦੇਣੀ ਹੈ?
ਇਹਦੀ ਕੀਮਤ ਕਰਾਂਗੇ ਜਾਇਜ਼ ਹੀ, ਮੁੱਲ ਕਰਨ ਨੂੰ ਭਾਵੇਂ ਬਹੱਤਰ ਹਜ਼ਾਰ ਕਰ ਦਈਏ, ਸੱਤਰ ਹਜ਼ਾਰ ਚੋਂ ਦੋ ਹਜ਼ਾਰ ਛੋੜ ਕਰਾਂਗੇ, ਫਿਕਸ ਪ੍ਰਾਈਜ਼ ਹੈ ਭਾਜੀ ਇਹ।
ਹੂੰ ਅਠਾਹਠ ਹਜ਼ਾਰ ਦੀ।
ਅਠਾਹਠ ਹਜ਼ਾਰ ਦਵਾਂਗੇ, ਫਿਕਸ ਪ੍ਰਾਈਜ਼ ਜਮਾਂ ਹੀ।
ਠੀਕ ਆ।
ਹਾਂਜੀ, ਜੈਸ ਨੋ ਮਗਰ ਕੱਟੀ ਇਹਦੇ, ਦੁੱਧ ਵੀ ਇਹਨੇ ਵਧਾਏ ਨਾ ਭਾਜੀ, ਦੋ ਚਾਰ ਦਿਨ ਵੰਡ ਵੁੰਡ ਖਾਦਾ, ਨੌ ਕਿਲੋ ਦੁੱਧ ਕਰ ਜੂ, ਦੇਈ ਜਾਣਾ ਵਾ।
ਯੈਸ ਨੋ ਵਾਲਾ। ਠੀਕ ਆ, ਅੱਠ ਕਿਲੋ ਨੌ ਕਿਲੋ ਦੇਈ ਜਾਊ।
ਮੈਂ ਕੱਦ ਕਾਠ ਵਾਲੀ ਆ, ਮੈਂ ਥਣ ਲੇਵੇ ਦੀ ਸਾਫ ਆ, ਕਿਸੇ ਗੱਲੋਂ ਨਹੀਂ ਖੁੰਝੀ, ਵੇਖੋ ਸਾਰੀ ਸਾਫ ਆ ਭਾਜੀ,
ਮਗਰ ਆ ਗਈ ਕੱਟੀ। ਹਾਂ ਨਹੀਂ ਠੀਕ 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 ਆ, ਵਿਚਾਰੀ ਜਿਉਂਦੀ ਰਵੇ, ਚੰਗੀ ਆ।
ਜਿੰਨੀ ਵੀ ਹੈਗੀ ਚੰਗੀ ਆ। ਹੁਣ ਦੂਜੇ ਨੰਬਰ ਤੇ ਆਹ ਕੱਟੀ ਜੇ, ਕੱਟੀ ਵੀ ਚੰਗੀ ਨਸਲ 'ਚ।
ਤੇ ਇਹਦੀ ਆ ਆ ਗਈ ਕੱਟੀ। ਕੱਟੀ ਦੇਖ ਕੇ ਤੁਸੀਂ ਗੈਸ ਸੱਜਣੋ ਆਪਣਾ ਆਪ ਲਾ ਲਿਓ ਵੀ ਕਿੰਨੇ ਟਾਈਮ ਦੀ ਸੂਈ ਹੈ।
ਹੁਣ ਤੁਹਾਨੂੰ ਭਾਜੀ ਵਿਖਾਉਂਦੇ ਤੋਕੜ ਗੱਭਣ, ਚਾਰ ਦੰਦ ਝੋਟੀ ਆ,
ਠੀਕ ਆ, ਚਾਰ ਦੰਦ ਝੋਟੀ ਤੇ ਗੱਭਣ ਕਿੰਨੇ ਚਿਰ ਦੀ ਆ?
ਦੂਜਾ ਸੂਆ ਲੱਗ ਗਈ। ਹਾਂਜੀ, ਗੱਭਣ ਭਾਜੀ ਸੱਤਾਂ ਮਹੀਨੇ ਦੀ ਗੱਭਣ ਜੇ, ਅਜੇ ਚੈੱਕ ਕਰਾ ਲਈ ਇਹ ਲਿਆ ਕੇ ਘਰੇ ਆਪਣੇ।
ਅੱਛਾ, ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ।
ਹਾਂਜੀ, ਸੱਤਾਂ ਦੀ ਗੱਭਣ ਆ, ਦੁੱਧ ਵੀ ਥਣ ਪਾਸ ਕਰਾਉਣ ਜੋਗਾ ਹੈਗਾ ਵਾ, ਢਾਈ ਤਿੰਨ ਕਿਲੋ ਹੈਗਾ।
ਠੀਕ ਆ, ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ, ਮੂੰਹੋਂ ਚਾਰ ਦੰਦ।
ਹਾਂਜੀ ਹਾਂਜੀ, ਇਹ ਜੋੜਾ ਹੀ ਮੇਰੇ ਕੋਲ ਅੱਜ ਸਵੇਰੇ ਆਇਆ ਵੀਰ ਜੀ, ਇਹ ਨਵਾਂ ਜੋੜਾ ਅੱਜ ਹੀ ਆਇਆ ਵਾ।
ਓਕੇ। ਤੇ ਬਾਕੀ ਨੀਲੀ ਨੀਲੀ ਰਾਵੀ ਦਾ ਪੱਖ ਪੂਰਾ ਹਨਾ।
ਪਹਿਲਾਂ ਨੀ ਝੋਟੀ ਇਹ ਨੀਲੀ ਰਾਵੀ ਚ ਆਉਂਦੀ ਆ, ਨੀਲੀ ਰਾਵੀ ਤੇ ਪੂਰਾ ਪੱਖ ਰੱਖਦੀ ਝੋਟੀ, ਜਿੰਨੀ ਵੀ ਹੈਗੀ ਚੰਗੀ ਆ, ਗਾੜੀ ਸਾਂਭਣਗੇ ਤੇ ਰੁਪਈਏ ਸੋਹਣੇ ਡਬਲ ਕਰੂਗੀ ਵਧੀਆ।
ਠੀਕ ਆ, ਠੀਕ ਠੀਕ ਆ, ਦੇ ਜਾਇਜ਼ ਹੀ ਦੇਵਾਂਗੇ ਨਾ।
ਦੇ ਜਾਇਜ਼ ਦਵਾਂਗੇ, ਝੋਟੀ ਚੰਗੀ ਆ, ਨਵੀਂ ਆ।
Okay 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 okay.
ਹਾਂਜੀ,
ਤੇ ਬਾਕੀ ਥਾਣਾ ਥੁਣਾ ਲਿਓ ਬੇਫਿਕਰੀ,
ਓਕੇ ਰਿਪੋਰਟ ਹੈ ਭਾਜੀ, ਚੈੱਕ ਪਾਸ ਆਪਾਂ ਕਰਾ ਲਈ ਆ, ਕੋਈ ਵੀਰ ਭਰਾ ਕਰਾ ਸਕਦਾ ਵਾ, ਆਪਾਂ ਚੈੱਕ ਕਰਾ ਕੇ ਨਾਲ ਹੀ ਠੰਡਾ ਟੀਕਾ ਲਵਾਈਦਾ ਵਾ।
ਆਪਦਾ ਲਿਆਵੇ ਡਾਕਟਰ।
ਬਾਕੀ ਝੋਟੀ ਨਵੀਂ ਆ, ਚੌਗੀ ਦੰਦੀ ਆ, ਆਉਂਦੀ ਨੀਲੀ ਰਾਵੀ ਚ ਆ।
ਠੀਕ ਆ, ਦੇ ਕਿੰਨੇ ਦੀ ਦੇਣੀ?
ਮੁੱਲ ਸਤਾਹਠ ਹਜ਼ਾਰ ਕਰਦੇ ਜੀ, ਫਿਕਸ ਪ੍ਰਾਈਜ਼ ਪੈਂਹਠ ਹਜ਼ਾਰ ਦੀ ਲਾਸਟ ਰੇਟ, ਪੈਂਹਠ ਹਜ਼ਾਰ ਦੀ ਲਾਸਟ ਹੀ।
ਪੈਂਹਠ ਹਜ਼ਾਰ ਦੀ ਦੇ ਦੂਗੀ।
ਹਾਂਜੀ, ਜਮਾਂ।
ਇਦੋਂ ਅੱਗੇ ਵਾਲੀ ਵੀ ਲਿਆ ਕੱਢ ਕੇ।
ਇਹ ਵੀ ਭਾਜੀ ਸੱਤਵੇਂ ਮਹੀਨੇ ਦੀ ਚੜ ਗਈ ਆ।
ਓਕੇ,
ਵੀਡੀਓ 'ਚ ਵੀਰ ਜੀ ਐਂਡ ਤੱਕ ਜੁੜੇ ਰਹੋ, ਤੋਕੜ ਗੱਭਣ ਥੱਲੇ ਦੁੱਧ ਵੀ ਹੈਗਾ, ਉਹ ਵੀ ਵਿਖਾਉਨੇ ਤੁਹਾਨੂੰ।
ਠੀਕ ਆ,
ਹਾਂਜੀ,
ਓਕੇ ਓਕੇ। ਇਹ ਵੀ ਸੱਤਾਂ ਦੀ।
ਇਹ ਵੀ ਸੱਤਵਾਂ ਮਹੀਨਾ ਚੜ ਗਿਆ, ਦੁੱਧ ਇਹਦੇ ਕੋਲ ਵੀ ਥਣ ਪਾਸ ਕਰਾਉਣ ਜੋਗਾ ਦੋ ਢਾਈ ਕਿਲੋ ਹੀ ਹੋਣਾ ਜੇ।
ਓਕੇ।
ਤੇ ਮੈਂ ਚੰਗੀ ਉਹਦਾ ਕੱਦ ਵਜਨ ਵਾਲੀ ਆ, ਜਾਇਜ਼ ਕੀਮਤ ਤੇ ਦਵਾਂਗੇ ਜਮਾਂ। ਆਇਆ।
ਸੂਆ ਮੇਰੇ ਹਿਸਾਬ ਨਾਲ ਤੀਜਾ ਕੀ ਸੂ?
ਹਾਂਜੀ, ਦੂਜਾ ਤੀਜਾ ਤੀਜਾ ਸੂਗੀ।
ਹਾਂ, ਨਵੀਂ ਝੋਟੀ ਆ।
ਹਾਂਜੀ ਹਾਂਜੀ, ਨਵੀਂ ਝੋਟੀ ਹੈ।
ਤੇ ਬਾਕੀ ਮੈਂ ਦੀ ਜਾਤ ਨਸਲ ਬਹੁਤ ਅੱਛਾ, ਜੇ ਬੰਦਾ ਸਾਂਭਣ ਵਾਲਾ ਹੋਇਆ ਨਾ ਸੱਜਣੋ।
ਹਾਂਜੀ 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 ਹਾਂਜੀ, ਰੁਪਈਏ ਸੋਹਣੇ ਡਬਲ ਕਰ ਜੂਗੀ, ਗਾੜੀ ਕਰ ਲੈਂਦੇ।
ਤੇ ਕਰ ਲਾ ਮਾੜੀ ਜੀ ਗਾਂ, ਕਰ ਲਾ ਕਰ ਲਾ ਮਾੜੀ ਜੀ ਤੋਰ ਕੇ। ਹਾਂ ਵੇਖੋ ਸੱਜਣੋ
ਸਾਰੀ ਚੰਗੀ ਆ ਭਾਜੀ।
ਕੱਦ ਹਨਾ, ਵੇਲ।
ਹਾਂਜੀ, ਪੂਰਾ ਲੇਵਾ ਬਣਾਉਂਦੀ ਸੱਜਰ ਤੇ ਚੱਡਾ ਚ ਬੜਾ ਬਣਾਉਂਦੀ ਥੱਲਿਓ।
ਹਾਂ, ਬਾਕੀ ਮੱਝ ਦੁੱਧ ਵਾਲੀ ਆ।
ਹੁਣ ਤੇ ਤੁਹਾਨੂੰ ਪਤਾ ਐਂਡ ਤੇ ਆਈ ਆ, ਹੁਣ ਤੇ ਛੱਡਣੀ ਪੈਣੀ ਹਿਸਾਬ ਨਾਲ,
ਆਹ ਹੁਣ ਤਾਂ ਵਿਚਾਰੀ ਦੁੱਧੋਂ ਡਰਾਈ ਕਰਨੀ ਪੈਣੀ ਆ, ਦੋ ਮਹੀਨੇ ਚੰਗੀ ਸਾਂਭ ਲਏ ਅਗਲਾ ਤੇ
ਡਰਾਈ ਕਰਨੀ ਪੈਣੀ, ਕਿਉਂ ਵੀ ਫੇਰ। ਹਾਂਜੀ ਹਾਂਜੀ, ਕੋਈ ਵੀਰ ਭਰਾ ਸਾਂਭ ਲੈ ਤੇ।
ਆ ਜੋੜਾ ਹੀ ਲਾ ਲੈ ਲੈ ਕੇ ਸਾਈਡ ਤੇ।
ਹਾਂਜੀ ਹਾਂਜੀ, ਟੀਕਾ ਵੀ ਇਹਨੂੰ ਕਿਸੇ ਨੇ ਸੁਲਤਾਨ ਦਾ ਲਵਾਇਆ ਜੀ, ਘਰ ਵਾਲਿਆਂ ਦੱਸਿਆ ਵੀ ਸੁਲਤਾਨ ਦਾ ਟੀਕਾ ਲਵਾਇਆ ਇਹਨੂੰ।
ਕਿਆ ਬਾਤ ਆ, ਇਹ ਕਰਮ ਵਾਲੀ ਨੇ
ਬੱਚਾ ਚੰਗਾ ਹੀ ਦਊਗੀ ਤੇ ਜਾਇਜ਼ ਕੀਮਤ ਤੇ।
ਦੇ ਕਿੰਨੇ ਦੀ ਦੇਣੀ ਅੱਜ?
ਮੁੱਲ ਇਹਦਾ ਪੈਂਹਠ ਹਜ਼ਾਰ ਕਰਦੇ ਆ, ਬਾਹਠ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਜੀ।
ਮੁੱਲ ਪੈਂਹਠ ਹਜ਼ਾਰ ਤੇ ਬਾਹਠ ਹਜ਼ਾਰ ਦੀ ਦੇ ਦਿਆਂਗੇ, ਕੋਈ ਮਾੜੀ ਨਹੀਂ।
ਹਾਂਜੀ, ਬਾਹਠ ਹਜ਼ਾਰ ਦੀ ਜਮਾਂ ਹੀ ਜਾਇਜ਼, ਬਿਲਕੁਲ ਜਾਇਜ਼ ਆ ਭਾਜੀ,
ਵਾਕਿਆ ਯਾਰ ਕੋਈ ਸ਼ੱਕ ਨਹੀਂ।
ਬਿਲਕੁਲ ਜਾਇਜ਼ ਕੀਮਤ ਆ। ਆਹ ਤੇ ਝੋਟੀ ਬਹੁਤ ਵੱਡੀ ਆ ਤੇ ਕੱਦ ਵੇਖ ਲਓ ਕਿੱਡਾ ਚੌਗੀ ਦੰਦੀ ਇਹਦੇ ਫੁੱਲ।
ਇੱਕ ਅੱਗੇ ਹੋਰ ਤੋਕੜ ਗੱਭਣ,
ਇਹ ਤੋਕੜ ਗੱਭਣ ਇੱਕ ਹੋਰ ਆ ਗਈ ਏ ਇਹ।
ਨਿੱਕਾ ਨਿੱਕਾ ਸਿੰਗ।
ਹਾਂਜੀ, ਇਹ ਆ ਚੌਵਾਂ ਮਹੀਨੇ ਦੀ ਚੈੱਕ ਪਾਸ ਜੇ,
ਓਕੇ,
ਪੰਜ ਕਿਲੋ ਦੁੱਧ ਜੇ ਪੂਰਾ ਵਧੀਆ, ਬਾਕੀ ਧਾਰ।
ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਤੇ ਪੰਜ ਕਿਲੋ ਦੁੱਧ
ਹਾਂਜੀ, ਤੇ ਸੱਜਰ ਨੇ ਦੁੱਧ ਚੰਗਾ ਚਵਾਇਆ ਕਿ ਇਹ ਵੀ ਘਰਾਂ ਵਾਲੇ ਤੁਹਾਨੂੰ ਪਤਾ ਕਈ ਲੇਟ ਬਣਾਉਂਦੇ ਆ, ਤਾਂ ਕਰਕੇ ਡੰਗਰ ਥੋੜਾ ਦੁੱਧੋਂ ਘਟ ਜਾਂਦਾ ਵਾ, ਇਹ ਵੀ ਗੱਲ ਦਾ ਫਰਕ ਪੈ ਜਾਂਦਾ।
ਪੈ ਜਾਂਦਾ ਪੈ ਜਾਂਦਾ ਪੈ ਜਾਂਦਾ।
ਤੇ ਬਾਕੀ ਸੱਜਰ ਦੇ ਚੰਗਾ ਦੁੱਧ ਦਊਗੀ ਤੇ ਜਾਇਜ਼ ਕੀਮਤ ਤੇ ਦਵਾਂਗੇ। ਮਹੀਂ ਚੰਗੀ ਕੱਦ ਵਜਨ ਵਾਲੀ ਆ ਹੈਗੀ।
ਆ ਨਹੀਂ ਚੰਗੀ ਆ, ਬਸ ਥੋੜਾ ਜਿਹਾ ਅੰਗ ਹੀ ਫਿੱਕਾ, ਬਾਕੀ ਚੰਗੀ, ਮੈਂ ਸੰਭਾਲਣ ਵਾਲੀ ਆ ਚਾਰ ਦਿਨ।
ਹਾਂਜੀ, ਪਿਓਰ ਮੋਹਰਾ ਨਸਲ ਦੀ ਆ,
ਹਾਂ ਨਹੀਂ ਨਹੀਂ ਠੀਕ ਠੀਕ ਆ ਸਿਆ, ਠੀਕ ਆ, ਓਕੇ ਰਿਪੋਰਟ ਆ ਜਮਾ ਕੰਮ ਤੇਰਾ।
ਇੱਕ ਰੰਗ ਕਾਲੀ ਆ,
ਵੇਖੋ
ਕੱਦ ਕੁੱਦ ਬੜਾ ਮਹੀਂ ਦਾ,
ਹਾਂ ਨਹੀਂ ਚੰਗੀ ਆ,
ਸਾਰੀ ਚੰਗੀ ਆ ਤੇ ਕੀਮਤ ਵੀ ਜਾਇਜ਼ ਹੀ ਆ ਭਾਜੀ, ਨਾਰਮਲ ਹੀ ਆ।
ਜਮਾ ਹੀ ਜਾਇਜ਼,
ਦੋਵਾਂ ਮਈਆਂ ਦੀ ਜਾਇਜ਼ ਹੀ ਕੀਮਤ ਤੁਹਾਨੂੰ ਦੱਸ ਦਿੰਨੇ ਆ ਵੀ ਦੋਵਾਂ ਚੋਂ ਜਿਹੜੀ ਮਰਜ਼ੀ ਵੀਰ ਭਰਾ ਲੈ ਜੇ।
ਉੜਦੀਆਂ ਜਾਣ ਵਾਲੇ ਰੇਟ।
ਇਹ ਵੀ ਪੈਂਹਠ ਹਜ਼ਾਰ ਹੀ ਕਹਿੰਦੇ ਆ, ਇਹਦਾ ਵੀ ਬਾਹਠ ਹਜ਼ਾਰ ਦੀ ਦਾਂਗੇ। ਦੋਵਾਂ ਚੋਂ ਜਿਹੜੀ ਤੁਹਾਡੇ ਦਿਲ ਨੂੰ ਲੱਗੇ ਵੀਰ ਭਰਾ ਉਹ ਹੀ ਲੈ ਜੇ। ਆਹ ਵੀ ਬਾਹਠ ਹਜ਼ਾਰ ਦੀ ਜੇ ਫਿਕਸ, ਆਹ ਵੀ ਬਾਹਠ ਹਜ਼ਾਰ ਦੀ ਜੇ, ਉਹ ਝੋਟੀ ਪੈਂਹਠ ਹਜ਼ਾਰ ਦੀ ਜੇ।
ਇਹ ਛੋਟੀਆਂ ਛੋਟੀਆਂ, ਇਹਦੇ ਥੱਲੇ ਦੁੱਧ ਵੀ ਪੰਜ ਕਿਲੋ, ਚਾਰ ਮਹੀਨਿਆਂ ਦੀ ਗੱਭਣ ਆ।
ਛੋਟੀ ਛੋਟੀਆਂ ਕੀਮਤਾਂ ਵਾ ਜਮਾਂ ਹੀ ਨੋਰਮਲ ਨੇ। ਦੁੱਧ ਵੀ ਪੰਜ ਕਿਲੋ ਹੈਗਾ ਜੇ। ਹਾਂਜੀ, ਚਾਰ ਮਹੀਨੇ ਦੀ ਗੱਭਣ ਜੇ, ਚੰਗੀ ਆ ਮਈ, ਜਮਾਂ ਜਾਇਜ਼ ਆ ਭਾਜੀ, ਬਾਹਠ ਹਜ਼ਾਰ ਦਾ ਕੀ ਆਉਂਦਿਆ ਜੀ।
ਕਿਆ ਚੰਗੀ ਆ, ਬਾਹਠ ਹਜ਼ਾਰ ਦਾ ਦਿੰਦਾ ਕੁਛ ਨਹੀਂ ਵਾਕਈ, ਕੋਈ ਸਿਆਣੀ ਗੱਲ ਆ ਤੇਰੀ।
ਹਾਂਜੀ ਹਾਂਜੀ, ਤੇ ਬਾਕੀ ਆਪਣਾ ਇਹ ਵੀ ਚੈਨਲ ਨੂੰ ਸ਼ੇਅਰ ਸਪੋਰਟ ਕਰਿਆ ਕਰੋ। ਮਈਆਂ ਸਾਡੇ ਕੋਲ ਵੀਰ ਜੀ ਤਾਜ਼ੀਆਂ ਵੀ ਆਉਂਦੀਆਂ, ਕੱਲ ਦੋ ਤਾਜ਼ੀਆਂ ਝੋਟੀਆਂ ਇਹ ਆਉਂਦਿਆਂ ਵੇਖੀਆਂ ਲੱਥਦਿਆਂ ਗੱਡੀ ਤੋਂ।
ਠੀਕ ਆ, ਓਕੇ।
ਹਾਂਜੀ ਹਾਂਜੀ, ਇਹ ਵੀ ਮਾਲ ਸਾਡੇ ਕੋਲ ਆਉਂਦਾ ਰਹਿੰਦਾ, ਵੀਰ ਭਰਾ ਨੰਬਰ ਸੇਵ ਕਰ ਲੈਣਾ ਆਪਣਾ, WhatsApp ਤੇ ਵੀਡੀਓ ਆਪਾਂ ਪਾ ਦਾਂਗੇ।
ਤੇ ਜੇ ਕੋਈ ਮੰਗਾਉਣੀ ਚਾਹਵੇ,
ਹਾਂਜੀ, ਇਹ ਆ ਵੀ ਮਾਲ ਜਰਾ ਆ ਵੀ ਝੋਟੀ ਨਵੀਂ ਆ, ਗਾਂ ਸਾਂਭੂ ਗਈ ਵੀਰ ਭਰਾ ਦੇ ਰੁਪਈਏ ਡਬਲ ਕਰੂਗੀ ਤੇ ਕੀਮਤ ਜਮਾਂ ਜਾਇਜ਼ ਪੈਂਹਠ ਹਜ਼ਾਰ ਦਾ ਭਾਜੀ, ਏਡੀ ਝੋਟੀ ਕਿੱਥੇ ਆਉਣ ਡਈ ਆ।
ਹਾਂ ਵੀ ਚੱਲ ਦੋ ਰੁਪਈਏ ਮਹਾਰਾਜ ਕਿਰਪਾ ਕਰੇ। ਨਹੀਂ ਆਉਂਦੀ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ, ਬਾਕੀ ਦਿਲੋਂ ਧੰਨਵਾਦ ਵੀਰਾਂ ਦਾ, ਇੰਨੀ ਸਪੋਰਟ ਕਰਦੇ ਆ।
ਜਿਹੜੇ ਹਾਂ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਅਰਮਾਨ ਵੀਰੇ, ਧੰਨਵਾਦ।
ਤੇ ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਸਾਰੇ ਭੈਣਾਂ ਭਰਾਵਾਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ।